ਨਮਸਕਾਰ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇਸ ਚੈਨਲ healthyindianfood ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਫਸਟ ਟਾਈਮ ਵਿਜ਼ਿਟ ਕਰ ਰਹੇ ਹੋ, ਪਲੀਜ਼ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਮੇਰੀ ਇਸ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੀ ਇਸ ਵੀਡੀਓ ਨੂੰ ਪੂਰਾ ਦੇਖਣਾ। ਅੱਜ ਜਿਹੜੀ ਮੈਂ ਰੈਸਪੀ ਤੁਹਾਡੇ ਕੋਲ ਲੈ ਤੁਹਾਡੇ ਸਾਹਮਣੇ ਲੈ ਕੇ ਆਈ ਹਾਂ, ਉਹ ਹੈ ਆਲੂ ਗੋਭੀ ਦੀ ਪੰਜਾਬੀ ਸਟਾਈਲ ਦੇ ਵਿੱਚ ਸਬਜ਼ੀ, ਬਿਲਕੁਲ ਹੀ ਸਿੰਪਲ ਤਰੀਕੇ ਦੇ ਨਾਲ ਤੇ ਘੱਟ ਮਸਾਲਿਆਂ ਦੇ ਨਾਲ। ਚਲੋ ਸ਼ੁਰੂ ਕਰਦੇ ਹਾਂ। ਅੱਜ ਜਿਹੜੀ ਮੈਂ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਅੱਜ ਅਸੀਂ ਬਣਾਵਾਂਗੇ ਗੋਭੀ ਤੇ ਆਲੂ ਦੀ ਸਬਜ਼ੀ ਬਿਲਕੁਲ ਪੰਜਾਬੀ ਸਟਾਈਲ ਦੇ ਨਾਲ। ਇਹ ਸਬਜ਼ੀ ਬਣਾਉਣ ਵਾਸਤੇ ਅਸੀਂ ਇੱਕ ਕਿਲੋ ਗੋਭੀ ਲਈ ਹੈ। ਗੋਭੀ ਨੂੰ ਮੈਂ ਪਹਿਲਾਂ ਹੀ ਕੱਟ ਲਿਆ ਤੇ ਇਹਨੂੰ ਗਰਮ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਲਿਆ। ਆਲੂਆਂ ਨੂੰ ਵੀ ਕੱਟ ਕੇ ਧੋ ਲਿਆ। ਅਗਰ ਤੁਸੀਂ ਆਲੂਆਂ ਨੂੰ ਪਹਿਲਾਂ ਕੱਟਦੇ ਹੋ ਤੇ ਉਹ ਕਾਲੇ ਹੋ ਜਾਂਦੇ ਆ, ਤਾਂ ਤੁਸੀਂ ਪਾਣੀ ਦੇ ਵਿੱਚ ਵਿੱਚ ਪਾਣੀ ਪਾ ਕੇ ਰੱਖ ਦਿਓ। ਇੱਕ ਪਿਆਜ਼ ਕੱਟ ਲਿਆ, ਇੱਕ ਟਮਾਟਰ ਕੱਟ ਲਿਆ ਤੇ ਇਹ ਨਾਲ ਹਰੀ ਮਿਰਚ ਲੈ ਲਈ ਹੈ। ਇਹ ਗੋਭੀ ਦੇ ਡੰਡਲ ਹੈਗੇ ਆ, ਇਹਨਾਂ ਨੂੰ ਡੰਡਲਾਂ ਨੂੰ ਮੈਂ ਅਲੱਗ ਕਰ ਲਿਆ ਤੇ ਇਹ ਪੱਤਿਆਂ ਨੂੰ ਅਲੱਗ ਕੱਟ ਲਿਆ। ਡੰਡਲਾਂ ਨੂੰ ਇੱਦਾਂ ਬਰੀਕ ਬਰੀਕ ਇਸ ਤਰ੍ਹਾਂ ਇਹਨਾਂ ਨੂੰ ਕਰਨ ਨਾਲ, ਡੰਡਲਾਂ ਨੂੰ ਅਲੱਗ ਪਕਾਉਣ ਦੇ ਨਾਲ ਸਬਜ਼ੀ ਬਹੁਤ ਸਵਾਦ ਬਣਦੀ ਹੈ। ਤੇ ਅਸੀਂ ਗੋਭੀ ਨੂੰ ਬਸ ਇਹ ਡੰਡਲਾਂ ਨੂੰ ਇਸ ਤਰ੍ਹਾਂ ਅਲੱਗ ਕੱਟ ਲਾਂਗੇ ਤੇ ਗੋਭੀ ਨੂੰ ਬਸ ਇਸ ਤਰ੍ਹਾਂ ਦੋ ਪੀਸ, ਜ਼ਿਆਦਾ ਮੋਟੀ ਮੋਟੀ ਗੋਭੀ ਨਹੀਂ ਅਸੀਂ ਕੱਟਾਂਗੇ। ਇੱਧਰ ਅਸੀਂ ਸਰਸੋਂ ਦਾ ਤੇਲ ਪਾ ਲਾਂਗੇ। ਤੇਲ ਅਸੀਂ ਘੱਟ ਹੀ ਪਾਉਂਦੇ ਹਾਂ। ਤੇਲ ਸਾਡਾ ਗਰਮ ਹੋ ਗਿਆ, ਇਹਦੇ ਵਿੱਚ ਅਸੀਂ ਪਾ ਲਾਂਗੇ ਜੀਰਾ। ਆਪਾਂ ਹੁਣ ਪਾ ਦਾਂਗੇ ਲਸਣ ਅਦਰਕ ਦਾ ਪੇਸਟ ਕੁੱਟਿਆ ਹੋਇਆ। ਲਸਣ ਅਦਰਕ ਦੇ ਪੇਸਟ ਨੂੰ ਅਸੀਂ ਬਸ ਲਾਈਟ ਬਰਾਊਨ ਹੀ ਕਰਾਂਗੇ। ਲਸਣ ਅਦਰਕ ਸਾਡਾ ਬਰਾਊਨ ਹੋ ਗਿਆ, ਇਹਦੇ ਵਿੱਚ ਅਸੀਂ ਪਾ ਦਾਂਗੇ ਕੱਟੇ ਹੋਏ ਪਿਆਜ਼। ਪਿਆਜ਼ ਨੂੰ ਵੀ ਅਸੀਂ ਜ਼ਿਆਦਾ ਡਾਰਕ ਬਰਾਊਨ ਨਹੀਂ ਕਰਾਂਗੇ, ਹਲਕਾ ਜਿਹਾ ਹੀ ਬਰਾਊਨ ਕਰਾਂਗੇ।
ਸਾਡੇ ਪਿਆਜ਼ ਹਲਕੇ ਜਿਹੇ ਬਰਾਊਨ ਹੋ ਗਏ ਆ, ਬਸ ਅਸੀਂ ਇਹਨਾਂ ਨੂੰ ਇੰਨਾ ਹੀ ਬਰਾਊਨ ਕਰਨਾ। ਹੁਣ ਅਸੀਂ ਇਹਦੇ 'ਚ ਪਾ ਦੇਵਾਂਗੇ ਟਮਾਟਰ ਤੇ ਹਰੀ ਮਿਰਚ। ਚ ਪਾ ਲਾਂਗੇ ਅਸੀਂ ਲਾਲ ਮਿਰਚ, ਪਾ ਦਾਂਗੇ ਅਸੀਂ ਹਲਦੀ, ਜ਼ਿਆਦਾ ਹਲਦੀ ਨਹੀਂ ਪਾਵਾਂਗੇ। ਚਮਚ ਨਮਕ ਪਾ ਦਾਂਗੇ, ਨਮਕ ਸਵਾਦ ਅਨੁਸਾਰ ਜਿਸ ਤਰ੍ਹਾਂ ਦਾ ਤੁਸੀਂ ਪਾਉਂਦੇ ਹੋ। ਮਿਰਚ ਵੀ ਤੁਹਾਡੇ ਸਵਾਦ ਅਨੁਸਾਰ, ਨਮਕ ਵੀ ਤੁਹਾਡੇ ਸਵਾਦ ਅਨੁਸਾਰ। ਇਹਨਾਂ ਨੂੰ ਅਸੀਂ ਸਾਰਿਆਂ ਮਸਾਲਿਆਂ ਨੂੰ, ਪਿਆਜ਼ ਟਮਾਟਰਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਹਿਲਾਵਾਂਗੇ, ਮਿਕਸ ਕਰ ਲਵਾਂਗੇ। ਬਸ ਇੰਨਾ ਹੀ ਕਰਨਾ ਇਹਨਾਂ ਨੂੰ ਮਿਕਸ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਆਲੂ। ਇੱਕ ਮਿੰਟ ਅਸੀਂ ਇਹਨਾਂ ਨੂੰ ਹਿਲਾਵਾਂਗੇ ਆਲੂਆਂ ਨੂੰ। ਇੱਕ ਮਿੰਟ ਹੋ ਗਿਆ। ਹੁਣ ਅਸੀਂ ਕੜਾਈ ਨੂੰ ਬੰਦ ਕਰ ਦਾਂਗੇ ਤੇ ਗੈਸ ਫਲੇਮ ਨੂੰ ਲੋ ਕਰ ਦਾਂਗੇ। ਦੋ ਤਿੰਨ ਮਿੰਟ ਰੱਖਾਂਗੇ। ਦੋ ਤੋਂ ਤਿੰਨ ਮਿੰਟ ਹੋ ਗਏ। ਹੁਣ ਅਸੀਂ ਇਹਦੇ ਵਿੱਚ ਪਾ ਲਾਂਗੇ ਡੰਡਲ ਬਰੀਕ ਬਰੀਕ ਕੱਟੇ ਹੋਏ। ਇਹਨਾਂ ਡੰਡਲਾਂ ਨੂੰ ਮਿਕਸ ਕਰ ਲਵਾਂਗੇ। ਇਹਨਾਂ ਡੰਡਲਾਂ ਨੂੰ ਮਿਕਸ ਕਰ ਲਾਂਗੇ। ਇਸ ਤਰ੍ਹਾਂ ਡੰਡਲਾਂ ਨੂੰ ਅਲੱਗ ਬਰੀਕ ਬਰੀਕ ਕੱਟ ਕੇ ਪਾਉਣ ਦੇ ਨਾਲ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਡੰਡਲਾਂ ਤੇ ਆਲੂਆਂ ਨੂੰ ਵੀ ਅਸੀਂ ਦੋ ਤੋਂ ਮਿੰਟ ਦੋ ਤੋਂ ਤਿੰਨ ਮਿੰਟ ਪਕਾ ਲਵਾਂਗੇ ਲੋ ਫਲੇਮ ਦੇ ਉੱਤੇ। ਦੋ ਤੋਂ ਤਿੰਨ ਮਿੰਟ ਹੋ ਗਏ ਆ, ਅਸੀਂ ਇੱਕ ਤੋਂ ਦੋ ਮਿੰਟ ਅਸੀਂ ਹੋਰ ਰੱਖਾਂਗੇ, ਪਰ ਵਿੱਚ ਇਹਨੂੰ ਹਿਲਾਵਾਂਗੇ ਕਿਉਂਕਿ ਅਸੀਂ ਪਾਣੀ ਵੀ ਨਹੀਂ ਪਾਇਆ ਹੋਇਆ। ਪਾਣੀ ਮੈਂ ਨਹੀਂ ਪਾਉਂਦੀ ਸਬਜ਼ੀ ਦੇ ਵਿੱਚ, ਨਾਲ ਮੇਰੀ ਕੜਾਈ ਵੈਸੇ ਵੀ ਨੋਨ ਸਟਿਕ ਹੈ, ਇਸ ਕਰਕੇ ਗਰਮ ਪਾਣੀ ਪਾਓ ਚਾਹੇ ਦੂਸਰਾ ਪਾਓ, ਸਬਜ਼ੀ ਦਾ ਸਵਾਦ ਵਧੀਆ ਨਹੀਂ ਬਣਦਾ। ਸਬਜ਼ੀ ਨੂੰ ਅਸੀਂ ਦੇਖ ਲਵਾਂਗੇ। ਟੋਟਲ ਪੰਜ ਮਿੰਟ ਹੋ ਗਏ ਆ।
ਅਸੀਂ ਡੰਡਲਾਂ ਤੇ ਆਲੂਆਂ ਨੂੰ ਪਕਾਉਂਦੇ ਹੋਏ। ਹੁਣ ਅਸੀਂ ਇਹਦੇ ਵਿੱਚ ਪਾ ਲਾਂਗੇ ਗੋਭੀ। ਗੋਭੀ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। ਗੋਭੀ ਨੂੰ ਅਸੀਂ ਪੂਰੀ ਤਰ੍ਹਾਂ ਦੇ ਨਾਲ ਮਿਕਸ ਕਰਾਂਗੇ ਤੇ ਗੈਸ ਫਲੇਮ ਨੂੰ ਕਰ ਦਾਂਗੇ ਫੁੱਲ। ਦੋ ਕੁ ਮਿੰਟ ਅਸੀਂ ਇਸ ਤਰ੍ਹਾਂ ਹਿਲਾਵਾਂਗੇ। ਇਸ ਤਰ੍ਹਾਂ ਕਰਨ ਦੇ ਨਾਲ ਸਾਡੀ ਇਹ ਪੰਜਾਬੀ ਸਟਾਈਲ ਦੇ ਨਾਲ ਆਲੂ ਗੋਭੀ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਦੋ ਮਿੰਟ ਹੋ ਗਏ ਸਾਨੂੰ ਇਹਨੂੰ ਇਸ ਤਰ੍ਹਾਂ ਖੁੱਲ੍ਹੀ ਰੱਖ ਕੇ ਪਕਾਉਂਦੇ ਹਾਂ। ਹੁਣ ਅਸੀਂ ਸਬਜ਼ੀ ਨੂੰ ਢੱਕ ਦੇਵਾਂਗੇ ਤੇ ਗੈਸ ਫਲੇਮ ਨੂੰ ਕਰ ਦਾਂਗੇ ਲੋ ਪੰਜ ਮਿੰਟ ਵਾਸਤੇ, ਪਰ ਵਿੱਚ ਵਿੱਚ ਅਸੀਂ ਸਬਜ਼ੀ ਨੂੰ ਹਿਲਾਉਂਦੇ ਰਵਾਂਗੇ ਤਾਂ ਕਿ ਸਾਡੀ ਸਬਜ਼ੀ ਕੜਾਹੀ ਦੇ ਨਾਲ ਨਾ ਲੱਗ ਜੇ। ਪੰਜ ਮਿੰਟ ਹੋ ਗਏ, ਸਬਜ਼ੀ ਨੂੰ ਅਸੀਂ ਦੇਖ ਲੈਂਦੇ ਹਾਂ। ਅਜੇ ਥੋੜ੍ਹਾ ਟਾਈਮ ਹੋਰ ਲੱਗੇਗਾ ਕਿਉਂਕਿ ਅਜੇ ਗੋਭੀ ਸਾਡੀ ਕੱਚੀ ਹੈ। ਪੰਜ ਮਿੰਟ ਹੋਰ ਢੱਕਣ ਨੂੰ ਬੰਦ ਕਰ ਦਾਂਗੇ, ਅਜੇ ਪੰਜ ਮਿੰਟ ਹੋਰ ਲੱਗਣਗੇ। ਦੇਖਦੇ ਹਾਂ ਸਬਜ਼ੀ ਨੂੰ, ਪੰਜ ਮਿੰਟ ਹੋ ਗਿਆ। ਦੁਬਾਰਾ ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ। ਆਲੂ ਦੇਖੋ ਪੂਰੀ ਤਰ੍ਹਾਂ ਦੇ ਨਾਲ ਗਲ ਗਿਆ। ਇਹਦੇ ਵਿੱਚ ਅਸੀਂ ਪਾ ਲਵਾਂਗੇ ਗਰਮ ਮਸਾਲਾ, ਨਾਲ ਹੀ ਅਸੀਂ ਪਾ ਦੇਵਾਂਗੇ ਹਰਾ ਧਨੀਆ। ਹਰਾ ਧਨੀਆ ਪਾਉਣ ਦੇ ਨਾਲ ਬਹੁਤ ਜ਼ਿਆਦਾ ਹੈਲਦੀ ਸਬਜ਼ੀ ਬਣ ਜਾਂਦੀ ਹੈ, ਨਾਲ ਹੀ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣ ਜਾਂਦੀ ਹੈ। ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ ਹੈ। ਧਨੀਏ ਨੂੰ ਅਸੀਂ ਮਿਕਸ ਕਰ, ਮਸਾਲੇ ਤੇ ਧਨੀਏ ਨੂੰ ਅਸੀਂ ਮਿਕਸ ਕਰ ਲਵਾਂਗੇ। ਗੈਸ ਫਲੇਮ ਨੂੰ ਕਰ ਦੇਵਾਂਗੇ ਬੰਦ। ਆਲੂ ਤੇ ਗੋਭੀ ਦੀ ਸਬਜ਼ੀ ਤੁਹਾਨੂੰ ਇਹ ਕਿਸ ਤਰ੍ਹਾਂ ਲੱਗੀ? ਇਹਨੂੰ ਅਸੀਂ ਧਨੀਏ ਦੇ ਨਾਲ ਥੋੜ੍ਹਾ ਜਿਹਾ ਗਾਰਨਿਸ਼ ਕਰ ਲੈਂਦੇ ਹਾਂ।
ਲੋ ਜੀ, ਤਿਆਰ ਹੈ ਸਾਡੀ ਆਲੂ ਗੋਭੀ ਦੀ ਪੰਜਾਬੀ ਸਟਾਈਲ ਵਿੱਚ ਸਬਜ਼ੀ। ਜੇ ਤੁਹਾਨੂੰ ਮੇਰੀ ਇਹ ਰੈਸਪੀ ਆਲੂ ਤੇ ਗੋਭੀ ਦੀ ਸਬਜ਼ੀ ਪੰਜਾਬੀ ਸਟਾਈਲ ਦੇ ਵਿੱਚ ਬਿਲਕੁਲ ਘੱਟ ਮਸਾਲਿਆਂ ਦੇ ਨਾਲ ਪਸੰਦ ਆਈ ਹੈ, ਪਲੀਜ਼ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਮੇਰੀ ਇਸ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ।